ਸੰਤ ਹਰਚੰਦ ਸਿੰਘ ਲੰਗੋਵਾਲ ਦੀ 20 ਅਗਸਤ ਨੂੰ ਹੋਣ ਵਾਲੀ ਲੰਗੋਵਾਲ ਵਿਖੇ ਵਰਸੀ ਸਮਾਗੋ ਜਿਹੜੇ ਨੇ ਉਹ ਸ ਰੋਮਣੀ ਅਕਾਲੀ ਦਲ ਤੇ ਖਾਲੀ ਅਕਾਲੀ ਦਲ ਵਿਚਲਾ ਨਖੇੜਾ ਜਿਹੜਾ ਕਰ ਦੇਣਗੇ ਔਰ ਮੈਂ ਕਹਿ ਸਕਦਾ ਕਿ ਇਹ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਵਰਸੀ ਸਮਾਗਮਾਂ ਤੇ ਇੱਕ ਪਾਸੇ ਜਿਹੜੇ ਕੱਟਣ ਵਾਲੇ ਤਸ਼ੱਦਦ ਸੈਨ ਵਾਲੇ ਬੋਰਚੀਆਂ ਵੀ ਜਾਣ ਵਾਲੇ ਸੰਘਰਸ਼ਾਂ ਵਿੱਚ ਕੁਰਬਾਨੀਆਂ ਕਰਨ ਵਾਲੇ ਅਕਾਲੀ ਸੰਤ ਹਰਚੰਦ ਸਿੰਘ ਲੋਂਗਵਾਲ ਨੂੰ ਸਨਹਾਰ ਲਈ ਦੇਣਗੇ ਦੂਜੇ ਪਾਸੇ ਰੇਤ mafia ਕੇਬਲ mafia ਭੋਏ mafia ਢੋਲੀ ਚੁੱਕ ਤੇ ਜੀ ਹਜੂਰੀ ਜਿਹੜੇ ਨੇ ਉਹ ਸੰਤ ਜੀ ਨੂੰ ਸਨਹਾਰ ਲਈ ਦੇਣ ਲਈ ਕੀ ਘਟਾਵਰਚਣਗੇ ਔਰ ਮੈਂ ਕਹਿ ਸਕਦਾ ਕਿ ਸੰਤ ਹਰਚੰਦ ਸਿੰਘ ਲੋਂਗਵਾਲ ਦੀ ਜਿਹੜੀ ਸੋਚ ਵਿਚਾਰਧਾਰਾ ਮੋਰਚਾ ਜਿੱਤ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡੀ ਸਾਸੂ ਵੀਰ ਸਿੰਘ ਬਾਦਲ ਮੋਰਚਾ ਹਾਰ ਕੇ ਵੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਮਤਲਬ ਇੱਕ ਵਾਰ ਨਹੀਂ 5 6 ਵਾਰ बार-बार ਹਾਰਾਂ ਦੇ ਬਾਵਜੂਦ ਵੀ ਮੋਰਚਾ ਛੱਡ ਮਲ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਜੇ ਸਾਥ ਸਰਦਾਰਾਂ ਸਿੰਘ ਲੌਂਗਵਾਲ ਦੀ ਵਰਤੀ ਤੇ ਸਮਾਗਮਾਂ ਤੇ ਸੰਜਨੀ ਦੇਣਾ ਤਾਂ ਸਾ ਸੂ ਵੀਰ ਸਿੰਘ ਬਾਦਲ ਹੋਰਾਂ ਨੂੰ ਸ਼ਰਮਣੀ ਅਕਾਲੀ ਦਰਬਾਰ ਦੀ ਪ੍ਰਧਾਨਗੀ ਤੋਂ ਤਿਆਗ ਕਰਨਾ ਪਵੇਗਾ ਜਿਹੜੀ ਵਰਕਰਾਂ ਦੀ ਭਾਵਨਾ ਜਿਹੜੀ ਉਹਨਾਂ ਵੱਲੋਂ ਬਣਾਈ ਕਮੇਟੀ ਨੇ ਲਿਖਤੀ ਰੂਪ ਵਿੱਚ ਸ਼ਬਾਸ ਕੀਤੀ ਆ ਔਰ ਮੈਂ ਅਪੀਲ ਵੀ ਕਰਾਂਗਾ ਉਸ ਕਮੇਟੀ ਵਿੱਚ ਸ਼ਾਮਲ ਉਸ ਕਮੇਟੀ ਦੀਆਂ ਸਮਾਰਥਾ ਲਿਖਤੀ ਤੌਰ ਤੇ ਲਿਖਣ ਵਾਲੇ ਸਾਰੇ ਸਾਡੇ ਮਾਨਯੋਗ ਆਗੂਆਂ ਨੂੰ ਕਿ ਉਹ ਆਪਣੀ ਕਹੀ ਗੱਲ ਤੇ ਅਮਲ ਕਰਾਉਣ ਤਾਂ ਕਿ ਭਾਰਤ ਨੂੰ ਬਚਾ ਸਕੀਏ ਪੰਜਾਬ ਨੂੰ ਬਚਾ ਸਕੀਏ ਛੇ ਉਸ ਮਹਾਨ ਜ세ਵੰਦੀ ਜਿਸ ਜ세ਵੰਦੀ ਦੀ ਮਾਣ ਸ਼ਾਨ ਤੇ ਸਨਮਾਨ ਲਈ ਸੰਤ ਹਰਚੰਦਰ ਸਿੰਘ ਵਾਲ ਸ਼ਹਾਦਤ ਦਾ ਜਾਂ ਪੀ ਗੇ ਉਸ ਜ세ਵੰਦੀ ਨੂੰ ਅਸੀਂ ਮੁੜ ਕੇ ਪੈਰਾਚਿਰ ਕਰ ਸਕੀਏ ਅੱਜ ਬੜੀਆਂ-ਬੜੀਆਂ ਚੁਣੌਤੀਆਂ ਨੇ ਪੰਥ ਅੱਗੇ ਪੰਜਾਬ ਅੱਗੇ ਅੱਜ ਕੇਂਦਰ ਜਿਹੜੀ ਆ ਪੰਜਾਬ ਨੂੰ ਹਰ ਪੱਖੋਂ ਕਮਜ਼ੋਰ ਕਰਨਾ ਚਾਹੁੰਦੀ ਆ ਅੱਜ ਪੰਜਾਬ ਦੇ ਆਰਥਿਕ ਸਰੋਤ ਜਿਹੜੇ ਨੇ ਉਹਨਾਂ ਨੂੰ ਰੋਕ ਲਾਤੀ ਔਰ ਪੰਜਾਬ ਦੇ ਮਤਲਬ ਹਰ ਸੜਕਾਂ ਜੋਗਾ ਪੈਸਾ ਨਹੀਂ ਹੈ ਸੜਕਾਂ ਟੁੱਟੀਆਂ ਪਈਆਂ ਖੱਡੇ ਭਰ ਲੱਗਾ ਪੈਸਾ ਨਹੀਂ ਹੈ ਤਨਖਾਹਾਂ ਦੇਣ ਜੋਗਾ ਪੈਸਾ ਨਹੀਂ ਬਿਜਲੀ ਬੋਰਡ ਦੀ ਇਨਫਰਾਸਟ੍ਰਕਚਰ ਮਜ਼ਬੂਤ ਕਰ ਲਈ ਦਿਵਾਨੀ ਬੱਜੀ ਨਹੀਂ ਹੈ ਸੋ ਅੱਜ ਪੰਜਾਬ ਆਰਥਿਕ ਪੱਖੋਂ ਪੰਗਾਲ ਹੋ ਗਿਆ ਹੌਲਾ ਹੋ ਗਿਆ ਆਮਦਨ ਦੇ ਸਾਰੇ ਸਾਧਨ ਜਿਹੜੇ ਬੰਦ ਹੋ ਗਏ ਸੋ ਅੱਜ ਜ਼ਰੂਰਤਾ ਇਧਰ ਨੂੰ ਪੰਜਾਬ ਦੇ ਹੱਕ ਲੈਣ ਲਈ ਇੱਕ ਮਜ਼ਬੂਤ ਤਾਕਤਵਰ ਅਕਾਲੀ ਦਲ ਦੀ ਲੋੜ ਅੱਜ ਨਜ਼ਰ ਆ ਰਹੀ ਆ ਪਰ ਮਜ਼ਬੂਤ ਤੇ ਤਾਕਤਵਰ ਅਕਾਲੀ ਦਲ ਸਾਂਤ ਹਰਚਨ ਸੀ ਲੰਗੋਵਾਲ ਦੀ ਸੋਤ ਤੇ ਚੱਲ ਕੇ ਹੀ ਬਣ ਸਕਦਾ ਜੇ ਲੀਡਰਸ਼ਿਪ ਤਿਆਗ ਦਿਖਾਵੇ ਜੇ ਲੀਡਰਸ਼ਿਪ ਕਰਵਾ ਨਹੀਂ ਕਰੇ ਜੇ ਜਿਹਾਸ ਹੋਏ ਸੀ ਬਾਦਲ ਜੋ ਉੱਧਾ ਕਮੇਟੀ ਜਾਂ ਸफारਸ਼ਾਂ ਤੇ ਅਮਲ ਕਰਦੇ ਆ ਜੇ ਪਾਰਲੀਮੈਂਟ ਬੋਰਡ ਬਣਾ ਸਕਦੇ ਨੇ ਜੇ ਉਤੇ ਅਮਲ ਕਰਦੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੀਆਂ ਹੋਈਆਂ ਗਲਤੀਆਂ ਨੂੰ ਆਪਣੀ ਝੋਲੀ ਚ ਪਵਾ ਸਕਦੇ ਨੇ ਤਾਂ ਫਿਰ ਪ੍ਰਧਾਨਗੀ ਤੋਂ ਲਾਂਬੇ ਹੋਣ ਦੀ ਨੰਬਰ 1 ਦੀ ਸ਼ਰਤ ਇੱਕੋ ਇੱਕ ਸ਼ਰਤ ਉਹ ਪੂਰਾ ਕਰਨ ਵਿੱਚ ਉਹਨਾਂ ਨੂੰ ਕੋਈ ਝਿਜਕ ਨਹੀਂ ਦਿਖਾਉਣੀ ਚਾਹੀਦੀ ਉਹਨਾਂ ਨੂੰ ਕੋਈ ਦੇਰੀ ਨਹੀਂ ਲਾਉਣੀ ਚਾਹੀਦੀ ਮੈਂ ਸਮਝਦਾ ਜੇ ਉਹ ਇਸ ਸੋਧ ਤੇ ਚੱਲਣਗੇ ਸੱਤ ਅਰਜੰਤੀ ਲੰਗੋਵਾਲ ਦੀ ਵਿਚਾਰਧਾਰਾ ਤੇ ਚੱਲਣਗੇ ਤਿਆਗ ਦੀ ਭਾਵਨਾ ਦਿਖਾਉਣਗੇ ਤਾਂ ਸਹੀ ਮੈਨਿਆਂ ਵਿੱਚ ਮੈਂ ਕਹਿ ਸਕਦਾ ਕਿ ਉਹ ਸੱਤ ਅਰਜੰਤੀ ਲੰਗੋਵਾਲ ਨੂੰ ਸਰਦਾ ਅਧਵੀ ਦੇੰਦੇ ਕਾਕਦਾਰ ਹੋ ਸਕਣਗੇ